ਪਰ ਪੰਜਾਬ ਦੇ ਵਿੱਚ ਕੁਝ ਐਸੇ ਬੰਦੇ ਨੇ ਜਿਹੜੇ ਉਹਨਾਂ ਨੂੰ ਰਿਹਾ ਨਹੀਂ ਦੇਖਣਾ ਚਾਹੁੰਦੇ ਬੰਦੀ ਸਿੰਘਾਂ ਨੂੰ।
ਸਿੰਘਾਂ ਦੀ ਰਿਹਾਈ ਨਹੀਂ ਚਾਹੁੰਦੇ ਆ। ਸਾਡੇ ਉਹ ਵੀ ਬੰਦੇ ਹੈਗੇ ਆ, ਰਾਜਨੀਤਿਕ ਆਗੂ ਆ ਜਾਂ ਹੋਰ ਕੋਈ?
ਰਾਜਨੀਤਿਕ ਵੀ ਨੇ, ਧਾਰਮਿਕ ਵੀ। ਹੁਣ ਭਾਈ ਜਗਤਾਰ ਸਿੰਘ ਹਵਾਰੇ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਬੱਤ ਖਾਲਸੇ ਨੇ ਜਥੇਦਾਰ ਥਾਪਤਾ। ਜਿਹੜੇ ਹੁਣ ਉੱਥੇ ਜੁੰਡਲੀ ਕਬਜ਼ ਹੋਈ ਹੋਈ ਹੈ, ਤਖਤ ਸਾਹਿਬ ਤੇ ਬੈਠੇ ਨੇ, ਉਹ ਚਾਹੁੰਦੇ ਨੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆ ਜਾਏ? ਨਹੀਂ ਚਾਹੁੰਦੇ। ਰਾਜਨੀਤਿਕ ਚਾਹੁੰਦੇ ਨੇ, ਉਹਨਾਂ ਨੂੰ ਪਤਾ ਵੀ ਸਾਰੀ ਪਾਸਾ ਗੇਮ ਪਲਟ ਜਾਣੀ ਆ ਭਾਈ ਜਗਤਾਰ ਸਿੰਘ ਹਵਾਰਾ ਦੇ ਆਉਣ ਨਾਲ ਦੇ। ਇਹਨਾਂ ਨੇ ਆਗੂ ਨੇ ਪਰਸੋਂ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਇਹ ਕਿਹਾ ਵੀ ਸਾਨੂੰ ਉਹਦੀ ਪਰੋਲ ਨਹੀਂ ਚਾਹੀਦੀ, ਕਹਿੰਦੇ ਸਾਨੂੰ ਸ਼ਿਫਟਿੰਗ ਚਾਹੀਦੀ ਹੈ, ਪਰੋਲ ਬਾਅਦ ਚ ਲੈ ਲਾਂਗੇ। ਇਹ ਤਾਂ ਹੁਣ ਕਾਰਨ ਇਹ ਪੁੱਛ ਦੱਸਣ ਵੀ ਕਿਉਂ ਸਾਨੂੰ ਪਹਿਲਾਂ ਪਰੋਲ ਚਾਹੀਦੀ ਹੈ, ਸ਼ਿਫਟ ਤਾਂ ਬਾਅਦ ਚ ਕਰਾ ਲਾਂਗੇ, ਸ਼ਿਫਟਾਂ ਤੋਂ ਅਸੀਂ ਕੀ ਲੈਣਾ? ਇੱਕ ਵਾਰੀ ਬਾਹਰੇ ਤਾਂ ਆਵੇ, ਉਹਨੂੰ ਪਰੋਲ ਤਾਂ ਹੋਵੇ, ਮਾਤਾ ਨੂੰ ਤਾਂ ਮਿਲੇ ਉਹ। ਜਦੋਂ ਅਸੀਂ ਉੱਥੇ ਜਾ ਕੇ ਬੈਠੇ, ਇੱਕ ਪੰਜਾਬ ਦਿੱਲੀ ਪੁਲਿਸ ਦਾ ਐਸਪੀ, ਇੱਕ ਐਸਐਚਓ ਆਏ ਹੋਏ, ਹੋਰ ਕਿਹੜਾ ਉਹਨਾਂ ਨੇ ਉੱਥੇ ਮੰਤਰੀ ਭੇਜਤਾ ਉਹਨਾਂ ਨੇ ਵੀ ਗੱਲਬਾਤ ਕਰ ਲਓ। ਇਹਨਾਂ ਨਾਲ ਅਸੀਂ ਗੱਲ ਕਰਾਂਗੇ, ਐਸਪੀ ਨਾਲ ਗੱਲ ਕਰਾਂਗੇ ਜਾਂ ਅਸੀਂ ਥਾਣੇਦਾਰ ਨਾਲ ਗੱਲ ਕਰਾਂਗੇ ਦਿੱਲੀ ਦੇ ਨਾਲ?
ਨਾ ਕਰ ਦਿੱਤੀ ਗਈ ਆ ਕਿ ਇੱਥੇ ਤੁਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ, ਇੱਥੇ ਆ ਨਹੀਂ ਸਕਦੇ।
ਸਭ ਕੁਝ ਕਰ ਸਕਦੇ ਹਾਂ। ਜਦੋਂ ਜਾਣਾ ਹੋਵੇ ਰੇਲ ਗੱਡੀਆਂ ਵੀ ਹੈਗੀਆਂ ਨੇ, ਜਿਹਨੇ ਜਾਣਾ ਹੋਵੇ ਤਾਂ ਰੇਲ ਗੱਡੀਆਂ ਚੜ੍ਹ ਕੇ ਵਗ ਜੇ, ਗੱਡੀਆਂ 'ਚ ਵਗ ਜੇ। ਆਹ ਜ਼ਰੂਰੀ ਦਿਖਾਉਣਾ ਵੀ ਇਹ ਆ ਇੱਥੋਂ ਦੀ ਜਾਣਾਗਾ, ਜਦੋਂ ਜਾਣਾ ਜਿਹਨਾਂ ਨੇ ਜਾਣਾ ਹੀ ਆ।
ਪੰਜਾਬ ਸਰਕਾਰ ਦਾ ਵੀ ਤੁਹਾਨੂੰ ਨਾ ਮਿਲਣਾ ਕਾਰਨ ਕੀ ਆ? ਸੀਐਮ ਸਾਹਿਬ ਦਾ ਤੁਹਾਡੇ ਕੋਲ ਕੋਈ ਸੁਨੇਹਾ ਬਣਾਉਣਾ ਕਾਰਨ ਕੀ ਮੰਨਦੇ ਹੋ ਤੁਸੀਂ, ਤੁਹਾਨੂੰ ਮਿਲਣ ਵਾਸਤੇ ਵੀ ਨਾ ਪਹੁੰਚਣਾ ਉਹਨਾਂ?
ਇਹ ਤਾਂ ਹੁਣ ਇਹਨਾਂ ਨੂੰ ਜਿਹੜੇ ਤਾਲਮੇਲ ਕਮੇਟੀ ਦੇ ਮੈਂਬਰ ਨੇ ਇਹ ਦੱਸਣ ਵੀ ਅਸੀਂ ਤਿੰਨ ਸਾਲਾਂ ਦੇ ਮੁੱਖ ਮੰਤਰੀ ਤੱਕ ਨਹੀਂ ਪਹੁੰਚ ਸਕੇ, ਪ੍ਰਧਾਨ ਮੰਤਰੀ ਤੱਕ ਕਦੋਂ ਪਹੁੰਚ ਜਾਂਗੇ? ਉਹਨਾਂ ਨੇ ਇੱਥੇ ਕਹਿਤਾ ਵੀ ਜਿੱਥੇ ਤੁਸੀਂ ਰੋਕਾਂਗੇ ਰੁਕ ਜਾਂਗੇ, ਉਹਨਾਂ ਨੇ ਰੋਕ ਲਏ, ਬੈਠੇ ਰਹਿਣ। ਹੁਣ ਇੱਥੇ ਇੱਥੇ ਆਪੋ ਆਪਣੇ ਜਿਹੜੇ ਬਲਬਲੇ ਨੇ ਜਥੇਬੰਦੀਆਂ ਦੇ ਕਿਸਾਨ ਆਏ ਹੋਏ ਨੇ, ਸਭ ਦਾ ਧੰਨਵਾਦ ਆ। ਉਹ ਆਪਦਾ ਬੋਲ ਕੇ ਵਿਚਾਰੇ ਮੁੜ ਜਾਣਗੇ, ਹੋਰ ਉਹਨਾਂ ਨੇ ਨਹੀਂ ਕਰਨਾ। ਇਹਨੇ ਮੇਰੇ ਤੇਰੇ ਵਰਗਿਆਂ ਨੂੰ, ਉਹਨਾਂ ਨੂੰ ਕੀ ਪਤਾ ਕੀ ਗੱਲਬਾਤ ਹੁੰਦੀ ਆ।
ਕੌਮੀ ਇਨਸਾਫ ਮੋਰਚੇ ਦੀ ਕਾਲ ਤੇ ਸ਼ੰਭੂ ਵਿਖੇ ਵੱਡਾ ਇਕੱਠ ਆ। ਦਿੱਲੀ ਜਾਣ ਦੀ ਕਾਲ ਦਿੱਤੀ ਗਈ ਸੀ, ਅਰਦਾਸ ਬੇਨਤੀ ਕਰਨੀ ਸੀ। ਅਰਦਾਸ ਬੇਨਤੀ ਕਰਨ ਤੋਂ ਬਾਅਦ ਦੇ ਵਿੱਚ ਇਨਸਾਫ ਮਾਰਚ ਸੀ। ਇਨਸਾਫ ਮਾਰਚ ਕਰਨ ਤੋਂ ਬਾਅਦ ਵਿੱਚ ਪੀਐਮ ਆਫਿਸ ਜਾਣਾ ਸੀ। ਇੱਕ ਸੁਨੇਹਾ ਸੀ, ਇੱਕ ਲੈਟਰ ਸੀ, ਇੱਕ ਪੰਜਾਬ ਦੇ ਦਰਦੀਆਂ ਦਾ ਸੁਨੇਹਾ ਲੈ ਕੇ ਜਾਣਾ ਸੀ ਕਿ ਇਹ ਸੁਨੇਹਾ ਵਾ ਪੰਜਾਬ ਦਾ, ਪੰਜਾਬ ਦੇ ਬੰਦੀ ਸਿੰਘਾਂ ਦੀ ਜਾਂ ਬਾਕੀ ਥਾਵਾਂ ਤੋਂ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹ ਸੁਨੇਹਾ ਲੈ ਕੇ ਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਤੇ ਇਸ ਟਾਈਮ ਸ਼ੰਭੂ ਬਾਰਡਰ ਤੇ ਆ, ਤਕਰੀਬਨ ਦੁਪਹਿਰ ਤੋਂ ਬਾਅਦ ਦਾ ਸਮਾਂ ਵਾ, ਸ਼ਾਮ ਢਲਣ ਜਾ ਰਹੀ ਆ, ਰੋਕ ਦਿੱਤਾ ਗਿਆ ਵਾ, ਬੈਰੀਕੇਟਿੰਗ ਆ। ਹੁਣ ਮੋਰਚੇ ਦੀ ਰੂਪਰੇਖਾ ਉਲੀਕੀ ਜਾ ਰਹੀ ਆ ਤੇ ਮੋਰਚੇ ਦੀ ਰੂਪਰੇਖਾ ਉਲੀਕਣ ਵਾਸਤੇ ਥੋੜ੍ਹੀ ਦੇਰ ਪਹਿਲਾਂ ਇੱਕ ਮੀਟਿੰਗ ਸਟਾਰਟ ਹੋ ਚੁੱਕੀ ਆ, ਜਿਹੜਾ ਕਿ ਦਿੱਲੀ ਤੋਂ ਕੋਈ ਡੈਲੀਗੇਸ਼ਨ ਪਹੁੰਚ ਚੁੱਕਾ ਵਾ ਤੇ ਇਸ ਟਾਈਮ ਦੇ ਉੱਤੇ ਕਿਸਾਨ ਆਗੂ ਸਾਹਿਬਾਨ ਤੇ ਮੋਰਚੇ ਦੇ ਆਗੂ ਸਾਹਿਬਾਨ ਚੱਲ ਗਏ ਆ। ਤੁਹਾਨੂੰ ਗੱਲਬਾਤ ਸੁਣਾਤੀ ਸੀ, ਪਰ ਮੋਰਚੇ ਤੇ ਆਏ ਹੋਏ ਵੱਖ-ਵੱਖ ਆਗੂਆਂ ਨਾਲ ਜ਼ਰੂਰ ਗੱਲਬਾਤ ਕਰ ਰਹੇ ਆ। ਇਸ ਟਾਈਮ ਤੇ ਨਿਹੰਗ ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲਗਾਤਾਰ ਤੁਸੀਂ ਉਸ ਮੋਰਚੇ 'ਚ ਬੈਠੇ ਹੋ, ਹਰ ਇੱਕ ਮੋਰਚੇ 'ਚ ਤੁਹਾਡਾ ਇੱਕ ਵੱਡਾ ਯੋਗਦਾਨ ਵੀ ਰਿਹਾ ਵਾ, ਕਿਵੇਂ ਵੇਖ ਰਹੇ ਹੋ? ਤਿੰਨ ਸਾਲ ਦਾ ਸਮਾਂ ਹੋਣ ਜਾ ਰਿਹਾ ਪਰ ਕੋਈ ਮੋਰਚੇ ਦਾ ਹੱਲ ਨਿਕਲਦਾ ਤੁਹਾਨੂੰ ਨਜ਼ਰ ਆ ਰਿਹਾ?
ਦੇਖੋ, ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਤਿੰਨ ਸਾਲਾਂ ਤੋਂ ਹੈ ਨਾ ਮੋਰਚਾ ਲੱਗਿਆ ਹੋਇਆ, ਪਰ ਹਜੇ ਤੱਕ ਕੋਈ ਐਡੀ ਪ੍ਰਾਪਤੀ ਨਹੀਂ ਹੋਈ। ਉਹਨਾਂ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਜਿਹੜੇ ਤਿੰਨ ਸਿੰਘ ਨੇ ਉਹੀ ਰਿਹਾ ਹੋਏ ਨੇ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਸ਼ਮਸ਼ੇਰ ਸਿੰਘ ਤੇ ਭਾਈ ਲਖਵਿੰਦਰ ਸਿੰਘ। ਬਾਕੀ ਉੱਥੇ ਕੰਮ ਰੁਕਿਆ ਹੋਇਆ, ਜ਼ਿਆਦਾ ਕਿ ਹੋਰ ਸਿੰਘਾਂ ਦੀਆਂ ਰਿਹਾਈਆਂ ਵੀ ਬਣਦੀਆਂ ਸੀਗੀਆਂ। ਤੇ ਸਮੇਂ-ਸਮੇਂ ਤੇ ਜਿਹੜੇ ਆਗੂ ਨੇ ਮੋਰਚੇ ਦੇ ਤਾਲਮੇਲ ਕਮੇਟੀ ਦੇ, ਉਹ ਪ੍ਰੋਗਰਾਮ ਦਿੰਦੇ ਰਹੇ। ਆ ਵੀ ਦਿੱਤਾ ਵੀ ਅਸੀਂ ਦਿੱਲੀ ਜਾਵਾਂਗੇ, ਗਏ ਤਾਂ ਕੋਈ ਨਹੀਂ, ਆ ਤਾਂ ਉਰੇ ਰੋਕ ਲਿਆ ਇਹਨਾਂ ਨੇ। ਤੇ ਸਾਰੇ ਜਿਹੜੇ ਲੋਕ ਨੇ ਇੱਥੇ, ਜਥੇਬੰਦੀਆਂ ਜਿੰਨੀਆਂ ਵੀ ਆਈਆਂ ਨੇ, ਸਾਰਿਆਂ ਦਾ ਧੰਨਵਾਦ ਆ, ਸਾਥ ਦੇ ਰਹੀਆਂ ਨੇ। ਲੋਕ ਨੇ ਜਿਹੜੇ ਉਹ ਸਾਥ ਦਿੰਦੇ ਨੇ, ਪਰ ਪੰਜਾਬ ਦੇ ਵਿੱਚ ਕੁਛ ਐਸੇ ਬੰਦੇ ਨੇ ਜਿਹੜੇ ਉਹਨਾਂ ਨੂੰ ਰਿਹਾ ਨਹੀਂ ਦੇਖਣਾ ਚਾਹੁੰਦੇ ਬੰਦੀ ਸਿੰਘਾਂ ਨੂੰ।
ਬੰਦੀ ਸਿੰਘਾਂ ਦੀ ਰਿਹਾਈ ਨਹੀਂ ਚਾਹੁੰਦੇ ਸਾਡੇ ਉਹ ਵੀ ਬੰਦੇ ਹੈਗੇ ਆ, ਰਾਜਨੀਤਿਕ ਆਗੂ ਆ ਜਾਂ ਹੋਰ ਕੋਈ?
ਰਾਜਨੀਤਿਕ ਵੀ ਨੇ, ਧਾਰਮਿਕ ਵੀ ਨੇ,
ਅੱਛਾ, ਧਾਰਮਿਕ ਆਗੂ 'ਚ ਹੈਗੇ ਇਹੋ ਜਿਹੇ ਕਿ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਚਾਹੁੰਦੇ?
ਸਾਰੇ ਨੇ, ਸਾਰਿਆਂ ਨੂੰ। ਹੁਣ ਭਾਈ ਜਗਤਾਰ ਸਿੰਘ ਹਵਾਰੇ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਬੱਤ ਖਾਲਸੇ ਨੇ ਜਥੇਦਾਰ ਥਾਪਤਾ। ਜਿਹੜੇ ਹੁਣ ਉੱਥੇ ਜੁੰਡਲੀ ਕਬਜ਼ ਹੋਈ ਹੋਈ ਹੈ, ਤਖਤ ਸਾਹਿਬ ਤੇ ਬੈਠੇ ਨੇ, ਉਹ ਚਾਹੁੰਦੇ ਨੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆ ਜੇ? ਨਹੀਂ ਚਾਹੁੰਦੇ। ਰਾਜਨੀਤਿਕ ਚਾਹੁੰਦੇ ਨੇ, ਉਹਨਾਂ ਨੂੰ ਪਤਾ ਵੀ ਸਾਰੀ ਪਾਸਾ ਗੇਮ ਪਲਟ ਜਾਣੀ ਆ ਭਾਈ ਜਗਤਾਰ ਸਿੰਘ ਹਵਾਰਾ ਦੇ ਆਉਣ ਨਾਲ ਦੇ। ਅੱਜ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਨੇ ਉਹ ਇੱਥੇ ਲੋਕ ਇਕੱਠੇ ਹੋਏ ਨੇ। ਉਹ ਇਹ ਲੋਕ ਚਾਹੁੰਦੇ ਨੇ, ਆਗੂ ਨਹੀਂ ਚਾਹੁੰਦੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਵੇ। ਲੋਕ ਚਾਹੁੰਦੇ ਨੇ, ਆਵਾਮ ਚਾਹੁੰਦਾ। ਆਹ ਦੇਖੋ, ਇੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਆਏ ਹੋਏ ਨੇ, ਇੱਥੇ ਸਮਾਜ ਸੇਵੀ ਜਥੇਬੰਦੀਆਂ ਦੇ ਆਗੂ ਆਏ ਨੇ, ਹੋਰ ਬਹੁਤ ਸਾਰੇ ਆਗੂ ਆਏ ਨੇ, ਲੋਕ ਆਏ ਹੋਏ ਨੇ, ਆਗੂ ਵੀ ਆਏ ਹੋਏ ਨੇ, ਬੋਲੀ ਜਾਂਦੇ ਨੇ, ਆਪੋ ਆਪਣਾ ਵਿਊ ਦੇਈ ਜਾਂਦੇ ਨੇ। ਕਰਨੀ ਤਾਂ ਮੋਰਚੇ ਦੇ ਆਗੂਆਂ ਨੇ ਗੱਲਬਾਤ ਹੁੰਦੀ ਵੀ ਕੀ ਹੋਣਾ ਉੱਥੇ, ਸਾਰੇ ਤਾਂ ਨਹੀਂ ਕਰ ਸਕਦੇ। ਜਦੋਂ ਉੱਥੋਂ ਦੇ ਨੁਮਾਇੰਦੇ ਆਉਣ ਦਿੱਲੀ ਦਰਬਾਰ ਦੇ, ਕਹੋ ਆ ਚਾਹੇ ਉਹ, ਅਸੀਂ ਉਹਨਾਂ ਨੂੰ ਕਹੀਏ, ਉਹ ਕਹਿਣ ਵੀ ਤੁਸੀਂ ਮੁੱਲ ਤੋਂ ਵੀ ਕਰ ਦਿਓ, ਬੰਬ ਬਲਾਸਟ ਹੋ ਗਿਆ। ਅਸੀਂ ਉਹਨਾਂ ਨਾਲ ਗੱਲਬਾਤ ਕਰੀਏ ਬਈ ਅਸੀਂ ਤਾਂ ਜਾਵਾਂਗੇ, ਜਿੱਥੇ ਤੁਸੀਂ ਰੋਕੋਗੇ ਬਹਿ ਜਾਂਗੇ। ਇਹਦਾ ਮਤਲਬ ਕੀ ਆ ਭਾਈ?
ਹੁਣ ਰੋਕ ਤੇ ਦਿੱਤਾ ਗਿਆ ਵਾ ਤੇ ਤੁਸੀਂ ਡੈਲੀਗੇਟ ਦੀ ਗੱਲ ਕੀਤੀ, ਉਹ ਪਹੁੰਚ ਚੁੱਕਾ ਵਾ ਇਸ ਟਾਈਮ। ਕੁਛ ਵੀਰ ਗਏ ਵੀ ਆ ਗੱਲਬਾਤ ਕਰਨ ਵਾਸਤੇ, ਕੌਮੀ ਇਨਸਾਫ ਮੋਰਚੇ ਦੇ ਆਗੂ ਸਾਹਿਬਾਨ ਸੀ, ਕੁਛ ਨਾਲ ਕਿਸਾਨ ਆਗੂ ਸਾਹਿਬਾਨ।
ਕਿਹੜਾ ਡੈਲੀਗੇਸ਼ਨ ਆਇਆ? ਕਰਨ ਦੇ ਉਹਨੂੰ ਗੱਲ। ਗੱਲ ਤਾਂ ਸਾਨੂੰ ਪਰੋਲ ਦੀ ਚਾਹੀਦੀ ਆ, ਸਾਨੂੰ ਅਸੀਂ ਪਰੋਲ ਮੰਗਦੇ ਆ। ਭਾਈ ਜਗਤਾਰ ਸਿੰਘ ਦੀ ਹਵਾ ਦੀ ਸ਼ਿਫਟਿੰਗ ਬਾਅਦ ਚ ਕਰਾ ਸਕਦੇ ਹਾਂ ਅਸੀਂ। ਇਹਨਾਂ ਨੇ ਆਗੂ ਨੇ ਪਰਸੋਂ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਇਹ ਕਿਹਾ ਵੀ ਸਾਨੂੰ ਉਹਦੀ ਪਰੋਲ ਨਹੀਂ ਚਾਹੀਦੀ, ਕਹਿੰਦੇ ਸਾਨੂੰ ਸ਼ਿਫਟਿੰਗ ਚਾਹੀਦੀ ਹੈ, ਪਰੋਲ ਬਾਅਦ ਚ ਲੈ ਲਾਂਗੇ। ਇਹ ਤਾਂ ਹੁਣ ਕਾਰਨ ਇਹ ਪੁੱਛ ਦੱਸਣ ਵੀ ਕਿਉਂ ਸਾਨੂੰ ਪਹਿਲਾਂ ਪਰੋਲ ਚਾਹੀਦੀ ਹੈ, ਸ਼ਿਫਟ ਤਾਂ ਬਾਅਦ ਚ ਕਰਾ ਲਾਂਗੇ, ਸ਼ਿਫਟਾਂ ਤੋਂ ਅਸੀਂ ਕੀ ਲੈਣਾ? ਇੱਕ ਵਾਰੀ ਬਾਹਰੇ ਤਾਂ ਆਵੇ, ਉਹਨੂੰ ਪਰੋਲ ਤਾਂ ਹੋਵੇ, ਮਾਤਾ ਨੂੰ ਤਾਂ ਮਿਲੇ ਉਹ।
ਇਹਦਾ ਕੀ ਮਤਲਬ ਆ? ਸ਼ਿਫਟ ਅਸੀਂ ਕੋਈ ਸ਼ਿਫਟ ਬਾਅਦ ਚ ਹੋ ਜੂ, ਹੋਵੇ ਨਾ ਹੋਵੇ ਸ਼ਿਫਟ, ਸਾਨੂੰ ਤਾਂ ਉਹਦੀ ਰਿਹਾਈ ਚਾਹੀਦੀ ਆ।
ਅੱਛਾ ਬਾਬਾ ਜੀ, ਕਾਰਨ ਕੀ ਮੰਨਦੇ ਹੋ? ਲੰਬਾ ਸਮਾਂ ਹੋ ਗਿਆ ਮੋਰਚਾ ਲੱਗੇ ਨੂੰ, ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ, ਕੇਂਦਰ ਸਰਕਾਰ ਦਾ ਕੋਈ ਡੈਲੀਗੇਟ ਤੁਹਾਨੂੰ ਮਿਲਣ ਵਾਸਤੇ ਨਹੀਂ ਆਇਆ। ਤੁਸੀਂ ਵੀ ਉੱਥੇ ਬੈਠੇ ਹੋ, ਤੁਸੀਂ ਆਗੂਆਂ ਦੇ ਵਿੱਚੋਂ ਹੀ ਹੋ ਵੈਸੇ, ਕਿਉਂਕਿ ਜਦੋਂ ਬੈਠੇ ਹੋ ਤੇ ਆਗੂ ਹੋ ਤੁਸੀਂ ਉੱਥੇ। ਕੀ ਆਪਸ 'ਚ ਰਾਏ ਨਹੀਂ ਰਲਦੀ ਤੁਹਾਡੀ ਸਭ ਦੀ?
ਬਿਲਕੁਲ, ਉੱਥੇ ਜਿਹੜੇ ਹੈਗੇ ਆ, ਕਿੱਥੇ ਕਿਹੜਾ ਡੈਲੀਗੇਸ਼ਨ ਆਇਆ? ਅੱਜ ਕੋਈ ਆਏ ਹੋਣਾ ਦੋ, ਉਦਣ ਵੀ ਪਰਸੋਂ ਵੀ ਕਹਿੰਦੇ ਕੇਂਦਰ ਤੋਂ ਸਰਕਾਰ ਤੋਂ ਬੰਦੇ ਆਉਣੇ ਨੇ ਜੀ, ਉੱਥੋਂ ਡੈਲੀਗੇਟ ਆਇਆ ਜੀ, ਇੱਥੇ ਗੱਲ ਕਰਨੀ ਆ। ਜਦੋਂ ਅਸੀਂ ਉੱਥੇ ਜਾ ਕੇ ਬੈਠੇ, ਇੱਕ ਪੰਜਾਬ ਦਿੱਲੀ ਪੁਲਿਸ ਦਾ ਐਸ ਪੀ, ਇੱਕ ਐਸ ਐਚ ਓ ਆਏ ਹੋਏ, ਹੋਰ ਕਿਹੜਾ ਉਹਨਾਂ ਨੇ ਉੱਥੇ ਮੰਤਰੀ ਭੇਜਤਾ ਉਹਨਾਂ ਨੇ ਵੀ ਗੱਲਬਾਤ ਕਰ ਲਓ। ਇਹਨਾਂ ਨਾਲ ਅਸੀਂ ਗੱਲ ਕਰਾਂਗੇ, ਐਸ ਪੀ ਨਾਲ ਗੱਲ ਕਰਾਂਗੇ ਜਾਂ ਅਸੀਂ ਥਾਣੇਦਾਰ ਨਾਲ ਗੱਲ ਕਰਾਂਗੇ ਦਿੱਲੀ ਦੇ ਨਾਲ? ਕੋਈ ਉੱਥੋਂ ਗ੍ਰਹਿ ਮੰਤਰਾਲੇ ਤੋਂ ਆਵੇ ਕੋਈ ਚਿੱਠੀ ਪੱਤਰ, ਸੁਨੇਹਾ ਆਵੇ ਕੋਈ। ਅਸੀਂ ਤਾਂ ਇਹਨਾਂ ਨਾਲ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਅਸੀਂ ਕਹੀ ਜਾਂਦੇ ਇਹ ਉੱਥੋਂ ਆਏ ਫਲਾਨਾ, ਇਹਨੇ ਮਤਲਬ ਡੈਲੀਗੇਟ, ਸਾਡੇ ਸਾਹਮਣੇ ਦੀਆਂ ਗੱਲਾਂ ਨੇ।
ਅੱਛਾ, ਅੱਜ ਕਾਲ ਦਿੱਤੀ ਗਈ ਸੀ ਦਿੱਲੀ ਜਾਣ ਵਾਸਤੇ, ਤੁਸੀਂ ਦੱਸ ਹੀ ਚੁੱਕੇ ਹੋ, ਪਰ ਅਜੇ ਤੱਕ ਅਗਲੇ ਪਾਸੇ ਨਹੀਂ ਵਧਿਆ ਗਿਆ। ਹੁਣ ਗੱਲਬਾਤ ਚੱਲ ਰਹੀ ਆ, ਕਾਰਨ ਕੀ ਲੱਗਦਾ? ਅਗਲੇ ਪਾਸੇ ਬੈਰੀਕੇਡਿੰਗ ਆ, ਇੱਥੇ ਕਿਸਾਨਾਂ ਨੂੰ ਰੋਕਿਆ ਗਿਆ ਸੀ, ਇੱਥੇ ਹੁਣ ਤੁਹਾਨੂੰ ਰੋਕ ਲਿਆ ਗਿਆ।
ਜਦ ਇਹਨਾਂ ਨੇ ਪਹਿਲਾਂ ਹੀ ਕਹਿਤਾ ਵੀ ਜਿੱਥੇ ਤੁਸੀਂ ਰੋਕੋਗੇ ਰੁਕ ਜਾਂਗੇ, ਫਿਰ ਵਧਣਗੇ ਕਿਵੇਂ? ਉਹਨਾਂ ਨੇ ਤਾਂ ਰੋਕ ਤਾਂ ਬੈਠੇ ਨੇ।
ਪਰ ਇਹ ਲੋਕਾਂ ਨੂੰ ਕਹਿ ਕੇ ਜ਼ਰੂਰ ਲਏ ਨੇ, ਲੋਕਾਂ ਨੂੰ ਜ਼ਰੂਰ ਕਹਿ ਕੇ ਲਏ ਨੇ ਵੀ ਦਿੱਲੀ ਜਾਣਾ, ਮਮੋ ਮੰਡਰ ਦੇਣਾ ਉਹਨੂੰ, ਮਤਲਬ ਰਾਸ਼ਟਰਪਤੀ ਨੂੰ।
ਹਾਂਜੀ,
ਪਰ ਸਾਨੂੰ ਵੀ ਕਿਹਾ ਇਹਨਾਂ ਨੇ ਨਹੀਂ, ਮਤਲਬ ਸਾਨੂੰ ਤਾਂ ਪਤਾ ਹੀ ਹੈ ਇਹਨਾਂ ਦਾ ਰੋਜ਼। ਪਰ ਸਾਡੇ
ਡਰ ਕਾਹਦਾ ਸੀ ਤੁਹਾਨੂੰ? ਦਿੱਲੀ ਤੋਂ ਕਿਉਂ ਰੋਕਿਆ ਜਾ ਰਿਹਾ? ਜਾਂ ਦਿੱਲੀ ਦੇ ਵਿੱਚ ਐਡਵਾਈਜ਼ਰੀ ਜਾਰੀ ਹੋਈ ਆ, ਉਹ ਕਹਿੰਦੇ ਕਿ ਇੱਥੇ ਆ ਨਹੀਂ ਸਕਦੇ, ਉੱਥੇ ਧਮਾਕਾ ਹੋਇਆ ਵਾ, ਪਹਿਲਾਂ ਬੰਬ ਧਮਾਕਾ ਜਿਹੜਾ ਹੋਇਆ ਵਾ, ਉਸ ਤੋਂ ਬਾਅਦ ਦੇ ਵਿੱਚ ਨਾ ਕਰ ਦਿੱਤੀ ਗਈ ਆ ਕਿ ਇੱਥੇ ਤੁਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ, ਇੱਥੇ ਆ ਨਹੀਂ ਸਕਦੇ।
ਸਭ ਕੁਝ ਕਰ ਸਕਦੇ ਆ। ਜਦੋਂ ਜਾਣਾ ਹੋਵੇ ਰੇਲ ਗੱਡੀਆਂ ਵੀ ਹੈਗੀਆਂ ਨੇ, ਜਿਹਨੇ ਜਾਣਾ ਹੋਵੇ ਉੱਥੇ ਰੇਲ ਗੱਡੀਆਂ ਚੜ੍ਹ ਕੇ ਵਗ ਜੇ, ਗੱਡੀਆਂ 'ਚ ਵਗ ਜੇ। ਆਹ ਜ਼ਰੂਰੀ ਦਿਖਾਉਣਾ ਵੀ ਇਹ ਆ ਇੱਥੋਂ ਦੀ ਜਾਣਾ ਗਾ। ਜਦੋਂ ਜਾਣਾ ਜਿਹਨਾਂ ਨੇ ਜਾਣਾ ਹੀ ਆ। ਪਰ ਉਹਨਾਂ ਨੇ ਇੱਥੇ ਕਹਿਤਾ ਵੀ ਜਿੱਥੇ ਤੁਸੀਂ ਰੋਕਾਂਗੇ ਰੁਕ ਜਾਂਗੇ, ਉਹਨਾਂ ਨੇ ਰੋਕ ਲਏ, ਬੈਠੇ ਰਹਿਣ। ਹੁਣ ਇੱਥੇ ਇੱਥੇ ਆਪੋ ਆਪਣੇ ਜਿਹੜੇ ਬਲਬਲੇ ਨੇ ਜਥੇਬੰਦੀਆਂ ਦੇ ਕਿਸਾਨ ਆਏ ਹੋਏ ਨੇ, ਸਭ ਦਾ ਧੰਨਵਾਦ ਆ। ਉਹ ਆਪਦਾ ਬੋਲ ਕੇ ਵਿਚਾਰੇ ਮੁੜ ਜਾਣਗੇ, ਹੋਰ ਉਹਨਾਂ ਨੇ ਕਰਨਾ। ਇਹਨੇ ਮੇਰੇ ਤੇਰੇ ਵਰਗਿਆਂ ਉਹਨਾਂ ਨੂੰ ਕੀ ਪਤਾ ਕੀ ਗੱਲਬਾਤ ਹੁੰਦੀ ਆ।
ਜੋ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਦੀ ਗੱਲਬਾਤ ਆ, ਬਾਹਰ ਨਹੀਂ ਪਤਾ ਲੱਗ ਰਿਹਾ ਕੀ ਹੋ ਰਹੀ ਹੈ।
ਤੇ ਹੁਣ ਉੱਥੇ ਬੈਠੇ ਨੇ, ਉਹਨਾਂ ਨੇ ਕੀ ਗੱਲਬਾਤ ਕਰਨੀ ਹੈ? ਇੱਥੇ ਕੁਛ ਕਹਦੇ ਹੁਣ ਉੱਥੇ ਕੁਛ ਕਰ ਦੇਣਗੇ, ਇੱਥੇ ਕੁਛ ਕਹਿ ਦੇਣਗੇ ਆ ਕੇ। ਕਿਹੜਾ ਅਧਿਕਾਰੀ ਆਇਆ ਸਾਨੂੰ ਉਹਦਾ ਨਾਂ ਵੀ ਪਤਾ ਹੋਣਾ ਚਾਹੀਦਾ, ਕਿਹੜਾ ਮੰਤਰੀ ਆਇਆ ਇਹਨਾਂ ਕੋਲੇ, ਉਸ ਮੰਤਰੀ ਦਾ ਨਾਂ ਦੱਸਣ। ਕੋਈ ਪੁਲਿਸ ਮੁਲਾਜ਼ਮਾਂ ਨੂੰ ਐਸ ਪੀ ਆ ਗਿਆ ਜੀ ਉਹ ਫਲਾਨਾ, ਉਹਨਾਂ ਨੂੰ ਅਧਿਕਾਰੀ ਬਣਾਈ ਜਾਂਦੇ ਅਸੀਂ।
ਸਾਡੇ ਸਾਹਮਣੇ ਆਏ ਨੇ, ਉਹ ਉਹ- ਉਹਦਾ ਕੁਦਰਤੀ ਤਾਂ ਪਤਾ ਲੱਗ ਗਿਆ ਇਹਨਾਂ ਦਾ, ਉਹ ਉਹੀ ਵੱਡਾ ਅਧਿਕਾਰੀ ਬਣਾ ਰੱਖਿਆ ਸੀ।
ਪੰਜਾਬ ਸਰਕਾਰ ਦਾ ਵੀ ਤੁਹਾਨੂੰ ਨਾ ਮਿਲਣਾ ਕਾਰਨ ਕੀ ਆ? ਸੀਐਮ ਸਾਹਿਬ ਦਾ ਤੁਹਾਡੇ ਕੋਲ ਕੋਈ ਸੁਨੇਹਾ ਬਣਾਉਣਾ ਕਾਰਨ ਕੀ ਮੰਨਦੇ ਹੋ ਤੁਸੀਂ, ਤੁਹਾਨੂੰ ਮਿਲਣ ਵਾਸਤੇ ਵੀ ਨਾ ਪਹੁੰਚਣਾ ਉਹਨਾਂ?
ਇਹ ਤਾਂ ਹੁਣ ਇਹਨਾਂ ਨੂੰ ਜਿਹੜੇ ਤਾਲਮੇਲ ਕਮੇਟੀ ਦੇ ਮੈਂਬਰ ਨੇ ਇਹ ਦੱਸਣ ਵੀ ਅਸੀਂ ਤਿੰਨ ਸਾਲਾਂ ਦੇ ਮੁੱਖ ਮੰਤਰੀ ਤੱਕ ਨਹੀਂ ਪਹੁੰਚ ਸਕੇ, ਪ੍ਰਧਾਨ ਮੰਤਰੀ ਤੱਕ ਕਦੋਂ ਪਹੁੰਚ ਜਾਂਗੇ? ਮੈਂ ਤਾਂ ਹਰੇਕ ਮੀਟਿੰਗ 'ਚ ਵੀ ਗਿਆ, ਤੁਸੀਂ ਤਿੰਨ ਸਾਲਾਂ 'ਚ ਨਹੀਂ ਮਿਲ ਸਕੇ ਉਹਨਾਂ ਨੂੰ, ਪ੍ਰਧਾਨ ਮੰਤਰੀ ਨੂੰ ਕਿਵੇਂ ਮਿਲਾਂਗੇ? ਕਿਹੜਾ ਤੁਹਾਨੂੰ ਮਿਲਣ ਦਊਗਾ?
ਤੇ ਮੁੱਖ ਮੰਤਰੀ ਸਾਹਿਬ ਨੂੰ ਤੇ ਆਪ ਵੀ ਚਾਹੀਦਾ ਸੀ ਨਾ, ਪੰਜਾਬ ਦਾ ਆਵਾਮ ਬੈਠੀ ਹੋਵੇ, ਪੰਜਾਬ ਦੇ ਬੁੱਧੀਜੀਵੀ ਵਰਗ ਉੱਥੇ ਪਹੁੰਚਦਾ ਵਾ। ਅੱਜ ਵੀ ਬਹੁਤਾਤ ਕਿਸਾਨ ਜਥੇਬੰਦੀਆਂ ਵਾ, ਹੋਰ ਹਿਤੈਸ਼ੀ ਆ ਜਥੇਬੰਦੀਆਂ ਤੌਰ ਤੇ ਤੁਸੀਂ ਨਿਹੰਗ ਸਿੰਘ ਜਥੇਬੰਦੀਆਂ ਤੌਰ ਤੇ ਪਹੁੰਚੇ ਹੋ। ਇਹ ਤੇ ਆਪ ਹੀ ਸਰਕਾਰ ਨੂੰ ਚਾਹੀਦਾ ਨਾ ਬੈਠੇ ਗੱਲਬਾਤ ਕਰੇ, ਇੱਕ ਗੱਲਬਾਤ ਦਾ ਰਾਹ ਪੱਧਰਾ ਕਰਕੇ ਕੇਂਦਰ ਸਰਕਾਰ ਦੇ ਨਾਲ ਬੈਠੇ ਪੰਜਾਬ ਸਰਕਾਰ ਵਿਚੋਲਗੇ ਦੀ ਭੂਮਿਕਾ ਨਿਭਾਵੇ।
ਫਿਰ ਕੌ- ਕੌਣ ਬੈਠੂਗਾ? ਸਾਡੇ ਆਗੂ ਹੀ ਬੈਠਣਗੇ ਨਾ, ਹੋਰ ਕਿਹਨੇ ਬੈਠਣਾ? ਤੁਸੀਂ ਬੈਠਣਾ ਜਾਂ ਮੈਂ ਬੈਠਣਾ? ਜੇ ਅਸੀਂ ਗੱਲਬਾਤ ਕਰਦੇ ਹਾਂ, ਫਿਰ ਇਹ ਕਹਿੰਦੇ ਮੋਰਚੇ ਤੋਂ ਬਾਹਰ ਜਾ ਕੇ ਗੱਲਬਾਤ ਕਰਦੇ ਨੇ, ਫਿਰ ਇਹ ਕਰ ਲੈਣਾ। ਸਹੀ ਤਾਂ ਗੱਲਬਾਤ ਨਹੀਂ ਸਾਡੀ ਹੋਈ ਸਰਕਾਰਾਂ ਨਾਲ ਹੀ, ਸਿਰਫ ਪੰਜਾਬ ਸਰਕਾਰ ਨਾਲ। ਇੱਕ ਦੋ ਮੰਤਰੀ ਆਏ ਸੀ, ਉਹ ਰੰਧਾਵਾ ਪਤਾ ਨਹੀਂ ਕੀ ਆ ਧਾਲੀਵਾਲ, ਉਦੋਂ ਕਹਿ ਕੇ ਮੁੜ ਕੇ ਉਹ ਨਹੀਂ ਆਇਆ ਹੈਗਾ। ਬਸ ਜਿਹੜਾ ਤੁਰ ਜਾਂਦਾ ਮੁੜ ਕੇ ਸਾਡੇ ਜੇ ਹਿੰਮਤ ਨਹੀਂ ਹੈਗੀ ਵੀ ਅਸੀਂ ਗੱਲ ਤੋਂ ਫੜ ਲਈ ਉਹਨਾਂ ਨੂੰ ਜਾ ਕੇ ਵੀ ਦੱਸੋ ਕਿਉਂ ਨਹੀਂ ਕਰਿਆ ਤੁਸੀਂ, ਕਿਉਂ ਨਹੀਂ ਆਏ। ਸਾਡੇ ਨਾਲ ਤਾਂ ਉਹ ਗੁਰਜੀਤ ਸਿੰਘ ਇੱਕ ਸਾਲ ਤੋਂ ਬੈਠਾ ਸਮਾਣੇ ਮੋਰਚੇ ਤੇ, ਉਹਨਾਂ ਨੇ ਵੀ ਜਿਹੜੇ ਪ੍ਰਧਾਨ ਸਾਹਿਬ ਦੇ ਵਿੱਚ ਆਪਦਾ ਮੁੱਦਾ ਪਹੁੰਚਾਤਾ, ਉੱਥੇ ਬੋਲਿਆ ਕਿ ਨਹੀਂ? ਪਰ ਉਹ ਕਰਨ ਨਾ ਕਰਨ, ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਦਾ ਉਹ ਸੀਗਾ, ਭਗਵੰਤ ਮਾਨ ਨੇ ਬਿਆਨ ਦਿੱਤੇ, ਸਿੱਟ ਵੀ ਬਣਾਈ, ਕੋਈ ਗੱਲ ਰਾਹ ਤਾਂ ਪਏਗੀ ਨਾ।
ਤੇ ਕੌਮੀ ਇਨਸਾਫ ਮੋਰਚੇ ਦੀ ਗੱਲ ਕਦੇ ਨਹੀਂ ਚੱਲੀ ਉੱਥੇ।
ਕਿੱਥੇ ਚੱਲੀ ਆ ਮੈਨੂੰ ਦੱਸੋ ਕਿੱਥੇ ਚੱਲੀ ਆ? ਕੋਈ ਬਿਆਨ ਆਇਆ ਹੋਵੇ ਕਿਤੇ? ਇਹਦਾ ਮਤਲਬ ਵੀ ਸਾਡੀ ਜਿਹੜੀ ਲੀਡਰਸ਼ਿਪ ਆ ਉਹਦੇ ਵਿੱਚ ਕਮੀਆਂ ਨੇ ਨਾ। ਜੇ ਲੀਡਰਸ਼ਿਪ ਤਕੜੀ ਹੋਵੇ ਫਿਰ ਉਹਦੀ ਕੀ ਤਾਕਤ, ਇਹਨਾਂ ਦੀ ਕੀ ਤਾਕਤ ਆ?
ਸਮਾਣੇ ਵਾਲਾ ਵੀਰ, ਸਮਾਣੇ ਵਾਲਾ ਤੁਸੀਂ ਮੰਨਦੇ ਹੋ ਕਿ ਵੀਰ ਗੁਰਜੀਤ ਸਿੰਘ ਬੈਠਾ ਵਾ, ਉਹ ਕੱਲਾ ਆਪਣਾ ਸੁਨੇਹਾ ਦੇ ਚੁੱਕਾ ਵਾ ਉੱਥੇ, ਹਨਾ? ਤੇ ਕੌਮੀ ਇਨਸਾਫ ਮੋਰਚੇ ਦੀ ਆਵਾਜ਼ ਅਜੇ ਤੱਕ ਪੰਜਾਬ ਸਰਕਾਰ ਤੱਕ ਨਹੀਂ ਪਹੁੰਚੀ।
ਦੇਖੋ, ਇਹਨਾਂ ਨੇ ਪੱਤਰ ਲਿਖ ਕੇ ਕਿਸੇ ਨੂੰ ਮਿਲ ਲਿਆ ਹੋਵੇ, ਕਿਸੇ ਅਧਿਕਾਰੀ ਨੂੰ ਮਿਲ ਲਿਆ ਹੋਵੇ, ਉਹਦਾ ਪੈਰ ਦੀ ਗੱਲ, ਪਰ ਮੁੱਖ ਮੰਤਰੀ ਤੱਕ ਤਾਂ ਬੈਠੀ ਨਹੀਂ ਇਹ। ਦਿਖਾ ਦਿਓ ਕਿਤੇ ਇਹਨਾਂ ਦੀ ਮੀਟਿੰਗ ਹੋਈ ਹੋਵੇ, ਮੁੱਖ ਮੰਤਰੀ ਨੇ ਬੁਲਾਇਆ ਹੋਵੇ, ਇੱਕ ਵੀ ਤਿੰਨ ਸਾਲਾਂ ਦੇ ਵਿੱਚ ਕੋਈ ਕੱਢ ਕੇ ਦਿਖਾਓ। ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਹੋ ਸਕਦੀ ਹੈ ਮੀਟਿੰਗ, ਪਰ ਉਹਦੇ ਨਾਲ ਨਹੀਂ।
ਸਰਕਾਰ ਨੇ ਕਾਰਨ ਮੰਨਦੇ।
ਕਿਉਂ ਨਹੀਂ ਕਰੀ ਅਸੀਂ? ਇਹ ਤਾਂ ਹੁਣ ਇਹਨਾਂ ਨੂੰ ਪੁੱਛੋ।
ਤੇ ਬਾਬਾ ਜੀ, ਤਰਨਤਾਰਨ ਸੀਟ ਹਾਰ ਚੁੱਕੇ ਹੋ ਇਸ ਟਾਈਮ ਦੇ ਉੱਤੇ, ਤੁਸੀਂ ਵੀ ਉਹਦੇ ਸਮਰਥਨ 'ਚ ਵੀ ਜਾਂਦੇ ਰਹੇ ਹੋ। ਮੈਂ ਤਾਂ ਤੁਹਾਨੂੰ ਹਾਰ ਦਾ ਕਿਹਾ ਕਿ ਮਨਦੀਪ ਸਿੰਘ ਦੀ ਸਪੋਰਟ ਸਾਰਿਆਂ ਪੰਥਕ ਧਿਰਾਂ ਨੇ ਕੀਤੀ ਸੀ। ਕਾਰਨ ਕੀ ਮੰਨ ਰਹੇ ਹੋ ਇਸ ਟਾਈਮ ਦੇ ਉੱਤੇ ਆਮ ਆਦਮੀ ਪਾਰਟੀ ਦਾ ਉੱਥੋਂ ਜਿੱਤ ਜਾਣਾ, ਸੁਖਬੀਰ ਸਿੰਘ ਬਾਦਲ ਦਾ ਦੂਜੇ ਨੰਬਰ ਤੇ ਆਉਣਾ?
ਗੱਲ ਇਹ ਆ, ਦੇਖੋ ਉੱਥੇ ਜਿਹੜਾ ਸਾਰਾ ਰਾਮ ਇਹਨਾਂ ਕੋਲੇ ਪੈਸਾ ਗਾ, ਇਹਨਾਂ ਨੇ ਸਾਰਾ ਕੁਝ ਹਰ ਹੀਲਾ ਵਰਤਿਆ।
ਸਭ ਕੁਝ ਵਰਤਿਆ ਇਹਨਾਂ ਨੇ, ਰੁਪਈਏ ਹੀ ਵੰਡੇ। ਉਹ ਮਨਦੀਪ ਸਿੰਘ ਵਿਚਾਰੇ ਕੋਲੇ ਕੀ ਸੀ, ਇੱਕ ਗਰੀਬ ਸਿੱਖ ਸੀਗਾ, ਪਰ ਫਿਰ ਵੀ ਉਹਦਾ ਇੰਨੇ ਇੰਨਾ ਖੜ ਕੇ ਲੜਨਾ, ਫਿਰ ਵੀ ਨੰਬਰਾਂ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਆ।
ਪੰਥਕ ਸੀਟ ਸੀ, ਪੰਥ ਦਾ ਦਾਅਵਾ ਸੀ ਉੱਥੇ, ਇਹ ਚੀਜ਼ ਨੂੰ ਕਿਵੇਂ ਮੰਨਦੇ ਹੋ? ਪੇਂਡੂ ਇਲਾਕਾ ਹੋਵੇ, ਨਰੋਲ ਵੋਟ ਹੋਵੇ, ਉੱਥੋਂ ਜੋ ਸੁਨੇਹਾ ਸੀ, ਖਾਸ ਕਰਕੇ ਜੇ ਆਪਾਂ ਗੱਲ ਕਰੀਏ ਸੰਦੀਪ ਸਿੰਘ ਸੰਨੀ ਵਾਲਾ ਸੂਬੇ ਦੇ ਕਤਲ ਤੋਂ ਬਾਅਦ ਦੇ ਵਿੱਚ ਕਿੱਥੇ ਗਲਤੀਆਂ ਰਹਿ ਗਈਆਂ ਕਿ ਜਿਹੜਾ ਦੂਜੇ ਜਾਂ ਤੀਜੇ ਨੰਬਰ ਤੋਂ ਵੀ ਆਪਾਂ ਚੌਥੇ ਨੰਬਰ ਤੇ ਖਿਸਕ ਗਏ?
ਦੇਖੋ ਗੱਲ ਇਹ ਆ, ਹੁਣ ਉੱਥੇ ਜਿਹੜੇ ਲੋਕ ਨੇ ਮਹੀਨੇ ਸਾਰੇ ਦਸ ਆ ਰਹਿੰਦੇ ਨੇ, ਜਿਹੜਾ ਅੱਜ ਐਮ ਐਲ ਏ ਬਣ ਗਿਆ ਅਗਲੇ ਸਾਲ ਉਹਨੇ ਖਤਮ ਹੋ ਜਾਣਾ, ਕਿਉਂਕਿ ਇਲੈਕਸ਼ਨ ਆ। ਅਗਲਾ ਕਹਿੰਦਾ ਕੰਮ ਕੱਢ ਲਈਏ, ਸੌ ਸੋਚਦੇ ਨੇ। ਗੱਲ ਤਾਂ ਉਦੋਂ ਬਣੀ ਜਦੋਂ ਸਤਾਈ ਦੀ ਟੱਕਰ ਪੈਣੀ ਆ।
ਪਰ ਦਸ ਮਹੀਨਿਆਂ ਬਾਅਦ ਚੋਂ ਪਕੜ ਮਜ਼ਬੂਤ ਵੀ ਕਰ ਸਕਦੇ ਆ ਹਰਮੀਤ ਸਿੰਘ ਸੰਧੂ, ਪਕੜ ਮਜ਼ਬੂਤ ਵੀ ਕਰ ਸਕਦੇ ਆ, ਤੁਹਾਡੀ ਉੱਥੋਂ ਦਾਅਵੇਦਾਰੀ ਖਤਮ ਵੀ ਕਰ ਸਕਦੇ ਆ ਬਾਅਦ ਜਦੋਂ ਪਕੜ ਮਜ਼ਬੂਤ ਹੋਵੇ।
ਕਰ ਸਕਦੇ ਨੇ, ਇਹ ਤਾਂ ਹੁਣ ਇਹ ਤਾਂ ਹੁਣ ਸਮਾਂ ਹੀ ਦੱਸੂਗਾ ਨਾ, ਇਹ ਤਾਂ ਹੁਣ ਮਿਹਨਤ ਕਰਨੀ ਪਊਗੀ। ਇੱਕ ਤਾਂ ਪਹਿਲਾਂ ਤੋਂ ਹੀ ਹਰਮੀਤ ਸਿੰਘ ਜਿਹੜਾ ਸੰਧੂ ਪਹਿਲਾਂ ਵੀ ਸੀਗਾ ਪੋਲੀਟਿਕਸ ਦੇ ਵਿੱਚ, ਇੱਕ ਇੱਕ ਨੂੰ ਬਾਂਹ ਫੜ ਕੇ ਖੜ੍ਹਾ ਕਰਤਾ, ਉਹਨੂੰ ਕੁਛ ਆਉਂਦਾ ਜਾਂਦਾ ਨਹੀਂ ਹੈਗਾ, ਪਰ ਫਿਰ ਵੀ ਉਹ ਅੜ ਕੇ ਝੰਡਾ ਫੜ ਕੇ ਖੜ੍ਹ ਗਿਆ ਬਰਾਬਰ। ਇਹ ਵੀ ਬਹੁਤ ਵੱਡੀ ਗੱਲ ਆ ਨਾ।
ਪਰ ਪੰਥਕ ਸੀਟ, ਮੈਂ ਜਿਹੜਾ ਸਵਾਲ ਕੀਤਾ ਕਿ ਪੰਥਕ ਸੀਟ ਪੰਥ ਇੱਕ ਪਾਸੇ ਹੋਵੇ, ਉੱਥੇ ਪਹਿਲੇ ਦੂਜੇ ਨੰਬਰ ਦੇ ਉੱਤੇ ਜਿਹਨੂੰ ਤੁਸੀਂ ਪੰਥ ਤੋਂ ਨਕਾਰ ਦੀ ਗੱਲ ਕਰਦੇ ਹੋ, ਸੁਖਬੀਰ ਸਿੰਘ ਬਾਦਲ ਜੀ ਦਾ ਦੂਜੇ ਨੰਬਰ ਤੇ ਆਉਣਾ, ਆਮ ਆਦਮੀ ਪਾਰਟੀ ਨੂੰ ਪੰਜਾਬ ਭਰ 'ਚ ਕੋਸਿਆ ਜਾ ਰਿਹਾ। ਵਾਰ-ਵਾਰ ਤੁਸੀਂ ਇਹੋ ਜਿਹੀਆਂ ਸਟੇਜਾਂ ਲੱਗਦੀਆਂ, ਜੇ ਜੀਰਾ ਮੋਰਚਾ ਲੱਗ ਜਾਂਦਾ, ਪੀਯੂ ਦੇ ਵਿੱਚ ਮੋਰਚਾ ਲੱਗ ਜਾਂਦਾ, ਹਰ ਇੱਕ ਥਾਂ ਮੋਰਚਿਆਂ ਦੇ ਵਿੱਚ ਲੱਗਾ ਹੋਇਆ ਪੰਜਾਬ, ਪਰ ਤਰਨਤਾਰਨ ਦੀ ਸੀਟ ਇੱਕ ਵੱਡੇ ਪੱਧਰ 'ਤੇ ਜਿੱਤ ਜਾਣਾ, ਫਿਰ ਵੀਹ ਸੌ ਸਤਾਈ ਦੇ ਸੰਕੇਤ ਕੀ ਮੰਨਦੇ ਆ?
ਦੇਖੋ ਗੱਲ ਇਹ ਆ, ਉੱਥੇ ਪੰਥਕ ਸੀਟ ਮੰਨੀ ਗਈ ਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਕਾਰਡ ਤੋੜ ਵੋਟ ਪਈ ਆ। ਅੱਜ ਅੱਜ ਆਮ ਆਦਮੀ ਨੂੰ ਪੈ ਗਈ। ਇਹ ਤਾਂ ਹੁਣ ਵੋਟਰਾਂ ਦੇ ਸਿਰ 'ਤੇ ਆ ਨਾ। ਜਿਹੜੇ ਪੰਥ ਦੇ ਲੋਕ ਅਸੀਂ ਆ, ਤੁਸੀਂ ਹੋ, ਤੁਸੀਂ ਬਾਹਰੋਂ ਗਏ ਹੋ, ਵੋ ਫੈਸਲਾ ਤਾਂ ਵੋਟਰਾਂ ਨੇ ਕਰਨਾ ਨਾ, ਉਹ ਫੈਸਲਾ ਵੋਟਰਾਂ ਨੇ ਕਰਤਾ। ਇਹਦਾ ਮਤਲਬ ਉਹ ਨਹੀਂ ਚਾਹੁੰਦੇ ਭਾਈ ਸੰਨੀ ਨੂੰ ਜਿਤਾਉਣਾ, ਉਹ ਨਹੀਂ ਚਾਹੁੰਦੇ। ਉਹਨਾਂ ਨੇ ਆਪਦਾ ਫਤਵਾ ਦੇ ਤਾ, ਫਤਵਾ ਖਿੜਮ ਮੱਤੇ ਭਾਈ ਮਨਦੀਪ ਸਿੰਘ ਨੇ ਮੰਨ ਲਿਆ, ਸਾਰਿਆਂ ਨੇ ਮੰਨ ਲਿਆ।
ਵੀਹ ਸੌ ਸਤਾਈ 'ਚ ਕੋਈ ਵੱਖਰੀ ਰਣਨੀਤੀ ਹੋਊਗੀ, ਪੰਥ ਹੁਣ ਕਿਸ ਤਰ੍ਹਾਂ ਅੱਗੇ ਆਊਗਾ? ਕਿਉਂਕਿ ਇਹਦੇ ਵਿੱਚ ਤਿੰਨ ਮੁੱਖ ਧਿਰਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਵਾਰਸ ਪੰਜਾਬ ਦੇ ਅਕਾਲੀ ਦਲ, ਪੁਨਰ ਸੁਰਜੀਤ ਅਕਾਲੀ ਦਲ, ਉਹਨਾਂ ਦੀ ਹੋਂਦ ਵੀ ਖਤਰੇ 'ਚ ਆ ਨਾ। ਜੇ ਚੌਥੇ ਨੰਬਰ 'ਤੇ ਪਹਿਲੀ ਵਾਰੀ ਖਿਸਕ ਜਾਂਦੇ ਆ ਸਾਰੇ ਇਕੱਠੇ ਹੋ ਕੇ, ਫਿਰ ਹੋਂਦ ਖਤਰੇ 'ਚ ਹੋ ਜਾਂਦੀ।
ਦੇਖੋ ਇਹ ਤਾਂ ਹੁਣ ਉਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਜਿਨ੍ਹਾਂ ਨੇ ਵੋਟਾਂ ਲੈਣੀਆਂ ਨੇ, ਉਹ ਤਾਂ ਉਹਨਾਂ ਨੇ ਬੈਠ ਕੇ ਰਣਨੀਤੀ ਘੜਨੀ ਵੀ ਅਸੀਂ ਕੀ ਕਰਨਾ। ਅਸੀਂ ਤਾਂ ਸਪੋਰਟ ਕਰਨੀ ਆ, ਅਸੀਂ ਤਾਂ ਸਪੋਰਟ ਕਰਨੀ ਆ, ਅਸੀਂ ਤਾਂ ਕਹਿਣਾ ਵੀ ਇਹਨੂੰ ਵੋਟ ਪਾਓ ਭਾਈ, ਜਿਹੜਾ ਸਾਨੂੰ ਲੱਗੂ ਵੀ ਪੰਥਕ ਆ, ਅਸੀਂ ਤਾਂ ਉਹਨੂੰ ਸਪੋਰਟ ਕਰਨੀ ਆ ਪੰਥਕ ਦੀ। ਜਿਹੜਾ ਪੰਥ ਤੋਂ ਬਾਹਰ ਆ, ਜਿਹੜਾ ਪੰਥ ਦੇ ਨਾਲ ਜਿਹਨੇ ਧੋਖੇ ਕਰਨੇ ਨੇ, ਅਸੀਂ ਉਹਦੇ ਨਾਲ ਖੜਨਾ ਕੋਈ ਨਹੀਂ। ਇਹ ਹੁਣ ਇਹ ਸਮੀਕਰਨ ਦੇਖਣਾ ਵੀ ਇਹ ਗੱਲ ਕਿਉਂ ਬੱਤ ਬਣੀ ਆ। ਇਹ ਇਹਨਾਂ ਨੂੰ ਚਾਹੀਦਾ ਵੀ ਅਸੀਂ ਇਹਦੇ ਉੱਤੇ ਮੰਥਨ ਕਰੀਏ, ਚਿੰਤਨ ਕਰੀਏ ਵੀ ਅਸੀਂ ਕਿਹੜੇ ਤਰੀਕੇ ਨਾਲ ਜਿੱਤ ਸਕਦੇ ਹਾਂ।
ਕਾਰਨ ਕੀ, ਹਾਰ ਦੇ ਕਾਰਨਾਂ ਦਾ ਚਿੰਤਨ ਹੋਣਾ ਚਾਹੀਦਾ, ਮੰਥਨ ਹੋਣਾ ਚਾਹੀਦਾ, ਤੁਸੀਂ ਮੰਨਦੇ ਹੋ?
ਹਾਰ ਦੇ ਕਾਰਨ ਦਾ ਬਹੁਤਾ ਤਾਂ ਇਹ ਹੁੰਦਾ ਵੀ ਜਦੋਂ ਅਸੀਂ ਸਾਰਿਆਂ 'ਤੇ ਭਰੋਸਾ ਕਰ ਲਈਏ ਨਾ, ਉਦੋਂ ਅਸੀਂ ਅਸੀਂ ਜਿਹੜੇ ਹੈਗੇ ਆ ਉਹ ਹਾਰ ਜਾਈਦਾ ਹੁੰਦਾ। ਜਿਹੜਾ ਸਾਨੂੰ ਇਹ ਇਹਦੇ ਵਿੱਚ ਇਹੀ ਇਹੀ ਝਾਂਸਾ ਦਿਖਾਇਆ ਗਿਆ, ਫਲਾਨਾ ਅਕਾਲੀ ਦਲ ਵੀ ਮਨਦੀਪ ਦੇ ਨਾਲ, ਫਲਾਨਾ ਵੀ ਨਾਲ।
ਇੱਕ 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 ਪੰਜਾਬੀ ਦੀ ਕਹਾਵਤ ਆ ਨਾ, ਜਾਦਿਆਂ ਘਰਾਂ ਦਾ ਪ੍ਰਾਹੁਣਾ ਜਿਹੜਾ ਭੁੱਖਾ ਰਹਿ ਜਾਂਦਾ, ਇਹ ਤਾਂ ਕਹਾਵਤ ਹੈਗੀ ਨਹੀਂ ਹੈ ਨਾ ਜੀ? ਇਹ ਲੱਗਦਾ ਇਹੋ ਮਾਹੌਲ ਬਣਿਆ
ਉਹੀ ਗੱਲ ਹੋਈ ਆ, ਉਹੀ ਗੱਲ ਹੋਈ ਆ,
ਕਿ ਆਪਸੀ ਤਾਲਮੇਲ ਨਹੀਂ ਬਣ ਸਕਿਆ,
ਬਿਲਕੁਲ ਨਹੀਂ ਬਣ ਸਕਿਆ,
ਜਿਹੜੀ ਚੀਜ਼ ਚਾਹੀਦੀ ਸੀ ਉਹ ਤਾਲਮੇਲ ਨਹੀਂ ਬਣਿਆ।
ਨਹੀਂ ਹੋ ਸਕੀ ਬਿਲਕੁਲ।
ਇਹ ਹਾਰ ਦਾ ਕਾਰਨ ਮੰਨਦੇ?
ਜਦੋਂ ਇਹਨਾਂ ਦੇ ਆਪੋ ਆਪਣੇ ਦਾ ਇਹਨਾਂ ਨੇ ਉਹ ਖੋਲ੍ਹ ਲਏ, ਉੱਥੇ ਦਫ਼ਤਰ ਖੋਲ੍ਹ ਲਏ ਆ ਫਲਾਨਿਆਂ ਦਾ ਫਲਾਨਿਆਂ ਦਾ। ਜੇ ਇੱਕ ਥਾਵੇਂ ਸਾਂਝੇ ਇਕੱਠੇ ਹੁੰਦੇ ਬਹਿੰਦੇ ਫਿਰ ਵੀ ਸਮੀਕਰਨ ਬਦਲ ਸਕਦੇ ਸੀਗੇ। ਪਹਿਲਾਂ ਹੀ ਇਹਨਾਂ ਦਾ ਪੋਲ ਦੇ ਰੱਖੀ ਆ, ਸਿਰਫ ਇਹ ਦਿਖਾਇਆ ਵੀ ਸਾਡੀ ਪਾਰਟੀ ਮਨਦੀਪ ਸਿੰਘ ਦੇ ਨਾਲ ਆ, ਜ਼ੋਰ ਕਿਸੇ ਨੇ ਨਹੀਂ ਲਾਇਆ।
ਪਰ ਅੰਦਰਲੇ ਮਨੋਂ ਕਹਿ ਸਕਦੇ ਕਿ ਮਨਾਂ 'ਚ ਦੂਰੀਆਂ ਸੀ।
ਬਸ ਇਹ ਤਾਂ ਹੁਣ ਉਹੀ ਦੱਸ ਸਕਦੇ ਨੇ, ਆਪਾਂ ਕੀ ਕਹਿ ਸਕਦੇ ਆ। ਇਹ ਹੁਣ ਤੁਹਾਨੂੰ ਦੱਸ ਦਿੱਤਾ ਵੀ ਜਿਹੜੇ ਬੰਦੇ ਆਪਣੇ ਪਾਰਟੀ ਦਾ ਦਫ਼ਤਰ ਇਕੱਠਾ ਨਹੀਂ ਕਰ ਸਕੇ, ਉਹ ਆਪਸ ਵਿੱਚ ਕਿ ਤਾਂ ਕਿਵੇਂ ਕਰਨ ਲੱਗ ਜਾਣਗੇ। ਜੇ ਇਸੇ ਤਰ੍ਹਾਂ ਇਹਨਾਂ ਦਾ ਕੰਮ ਚੱਲਦਾ ਰਿਹਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹ ਕੱਖ ਨਹੀਂ ਕਰ ਸਕਦੇ।
ਅੱਛਾ ਬਾਬਾ ਜੀ, ਕਲਾਸ ਦੇ ਵਿੱਚ ਆਪਾਂ ਫਿਰ ਇੱਥੇ ਹੀ ਆ ਜਾਂਦੇ ਆ। ਸ਼ੰਭੂ ਸ਼ੰਭੂ ਤੋਂ ਦਿੱਲੀ ਜਾਣਾ ਸੀ, ਹੁਣ ਸ਼ੰਭੂ ਬੈਠੇ ਹੋ, ਕੀ ਰਣਨੀਤੀ ਘੜੀ ਜਾਊਗੀ? ਤੁਸੀਂ ਬੈਠੋਗੇ ਹੁਣ ਇਹਨਾਂ ਦੇ ਨਾਲ, ਕੋਈ ਗੱਲਬਾਤ ਜਿਹੜੀ ਅਗਲੀ ਚੱਲੂਗੀ?
ਇਹ ਤਾਂ ਹੁਣ ਮੈਂ ਤਾਂ ਇਹਨਾਂ ਨੂੰ ਪੁੱਛਣਾ, ਇਹ ਆਪ ਹੀ ਦੱਸਣਗੇ ਜਿਹੜੇ ਆਗੂ ਨੇ ਉਹਨਾਂ ਨੇ ਵੀ ਇੱਥੇ ਨੇ, ਇਹਨਾਂ ਨੇ ਇੱਥੇ ਹੀ ਬੈਠਣਾ ਕਿ ਕੀ ਕਰਨਾ ਗਾ। ਅਸੀਂ ਤਾਂ ਉੱਥੇ ਮੋਰਚਾ ਲਾਇਆ, ਅਸੀਂ ਤਾਂ ਉਹ ਮੋਰਚਾ ਸਾਂਭਾਂਗੇ ਜਾ ਕੇ।
ਕੌਮੀ ਇਨਸਾਫ ਮੋਰਚਾ
ਅਸੀਂ ਇੱਥੇ ਆ ਇੱਥੇ ਇਹਨਾਂ ਕੋਲੇ ਖੜ੍ਹ ਜਾਈਏ, ਬਾਹਰ ਬਹਿ ਜਾਈਏ, ਕੱਲ੍ਹ ਨੂੰ ਸਾਡੀ ਸਰਕਾਰ ਉੱਥੇ ਮੋਰਚਾ ਚੱਕਦੇ ਕਿਉਂ? ਅਸੀਂ ਤਾਂ ਮੋਰਚੇ ਦੇ ਭਾਈਵਾਲ ਆ। ਇਹਨਾਂ ਨੇ ਅੱਗੇ ਜਾਣਾ, ਇਹਨਾਂ ਨੇ ਉਰੇ ਬੈਠਣਾ, ਇਹ ਹੁਣ ਕਮੇਟੀ ਤੈਅ ਕਰੂਗੀ ਕੀ ਇਹਨਾਂ ਨਾਲ ਡੈਲੀਗੇਟਸ ਹੈ, ਕੀ ਕਹਿੰਦਾ ਉਹ। ਇਹ ਤੁਹਾਨੂੰ ਥੋੜ੍ਹੇ ਚਿਰ 'ਚ ਪਤਾ ਲੱਗ ਹੀ ਜਾਣਾ, ਤੁਸੀਂ ਕਹਿ ਤਾਂ ਆਏ ਹੋਏ ਨੇ।
ਬਿਲਕੁਲ ਹੁਣੇ ਗੱਲਬਾਤ ਕਰਨ ਵਾਸਤੇ ਗਏ ਆ।
ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਇੱਕ ਦਿਨ ਤੁਹਾਨੂੰ ਸੱਦਣਾ ਪਊਗਾ। ਮੈਂ ਸਰਕਾਰ ਨੂੰ ਦੋ ਹੀ ਸਵਾਲ ਕਰਨੇ ਨੇ, ਜਾਂ ਤਾਂ ਸਾਨੂੰ ਸਿੱਖਾਂ ਨੂੰ ਇਹ ਦੱਸ ਦਿਓ ਵੀ ਅਸੀਂ ਇੱਥੋਂ ਦੇ ਭਾਰਤ ਦੇ ਬਾਸ਼ਿੰਦੇ ਹੈਗੇ ਆ, ਅਸੀਂ ਇੱਥੋਂ ਦੇ ਵੋਟਰ ਹੈਗੇ ਆ ਜਾਂ ਨਹੀਂ ਹੈਗੇ, ਫਿਰ ਸਾਡੇ ਹੱਕ ਕਿਉਂ ਨਹੀਂ ਦਿੰਦੇ? ਜਦੋਂ ਕਾਨੂੰਨ ਕਹਿ ਰਿਹਾ ਵੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ, ਕਿਉਂ ਨਹੀਂ ਕਰਦੇ? ਬਾਰ-ਬਾਰ ਤੁਸੀਂ ਵਾਅਦੇ ਕਰਕੇ ਕਿਉਂ ਮੁੱਕਰਦੇ? ਸਾਢੇ ਪੰਜ ਸੌ ਸਾਲਾਂ 'ਤੇ ਪ੍ਰਧਾਨ ਮੰਤਰੀ ਜੀ ਤੁਸੀਂ ਨੇ ਵਾਅਦਾ ਕੀਤਾ ਸੀਗਾ, ਤੁਸੀਂ ਉਹਦੇ ਉੱਤੇ ਕਿਉਂ ਨਹੀਂ ਆਏ? ਸਾਢੇ ਪੰਜ ਸਾਲਾਂ 'ਤੇ ਕਹਿ ਕੇ ਅਸੀਂ ਸਾਰੇ ਸਿੰਘਾਂ ਨੂੰ ਰਿਹਾ ਕਰਾਂਗੇ। ਸਾਢੇ ਤਿੰਨ ਸੌ ਸਾਲਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ ਸਾਢੇ ਤਿੰਨ ਸੌ ਸਾਲ ਹੋ ਗਏ, ਇਹਨਾਂ ਦੀ ਬਦੌਲਤ ਅੱਜ ਤੁਸੀਂ ਦਿੱਲੀ ਦੇ ਰਾਗ ਰਾਜ ਭਾਗ ਮਾਣ ਰਹੇ ਹੋ। ਜੇ ਗੁਰੂ ਸਾਹਿਬ ਦੇ ਕੁਰਬਾਨੀ ਨਾ ਦਿੰਦੇ ਤਾਂ ਇੱਥੇ ਅੱਲਾਹੂ ਅੱਲਾਹੂ ਹੁੰਦੀ। ਫਿਰ ਤੁਸੀਂ ਆਪ ਸਾਹਮਣੇ ਨੂੰ ਹੱਥ ਸੋਚ ਨੂੰ ਮਾਰੋ ਵੀ ਅਸੀਂ ਕਿੱਥੇ ਖੜ੍ਹੇ ਹਾਂ, ਵੀ ਅਸੀਂ ਉਹਨਾਂ ਸਿੱਖਾਂ ਦੇ ਗੁਰੂ ਸਾਹਿਬ ਦਾ ਰਿਣੀ ਇੰਨੇ ਚੁਕਾ ਦਿਓ ਵੀ ਉਹਦੇ ਸਿੱਖਾਂ ਨੂੰ, ਉਹਦੇ ਪੈਰੋਕਾਰਾਂ ਨੂੰ ਅਸੀਂ ਰਿਹਾ ਕਰ ਦਈਏ।
ਧੰਨਵਾਦ ਬਾਬਾ ਜੀ। ਸਿੰਘ ਸਾਹਿਬ ਕੋਈ ਗੱਲ ਕਰਨੀ ਚਾਹੁੰਦੇ ਆ, ਮੈਂ ਉਹਨਾਂ ਨਾਲ ਕਰ ਲੈਣਾ ਜੀ। ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਦੇ ਵਿੱਚ ਇਹ ਹੈ ਵੀ ਜਿਹੜਾ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੀ ਪੰਥਕ, ਪਰ ਸਾਡਾ ਪੰਥ ਤਾਂ ਰਿਹਾ ਨਹੀਂ। ਪੰਥ ਦਾ ਸਾਡਾ ਮਤਲਬ ਜਿਵੇਂ ਕੀੜੀਆਂ ਅੱਡੋ ਅੱਡ ਰਾਹ ਬਣਾਏ ਹੋਏ ਨੇ, ਇਹਨਾਂ ਨੇ ਰਾਹ ਬਣਾ ਲਏ ਤਾਂ ਪੰਥ ਜੇ ਹੁਣ ਮਤਲਬ ਸਾਡਾ ਪੰਥ ਇਕੱਠਾ ਹੁੰਦਾ, ਕੀ ਉਹ ਬੰਦਾ ਹਾਰ ਜਾਂਦਾ ਤਰਨ ਤਾਰਨ ਸੀਟ? ਨਹੀਂ। ਸਾਡੇ ਦਿਖਾਵੇ ਜ਼ਰੂਰ ਨੇ ਸਿੱਖੀ ਦੇ, ਪਰ ਅੰਦਰ ਸਾਡੇ ਸਿੱਖੀ ਨਹੀਂ ਕਿਸੇ ਦੇ।
ਦੂਰੀ ਦੂਰੀਆਂ ਸੀ, ਆਪਸੀ ਦੂਰੀਆਂ ਦਾ ਕਾਰਨ ਹਰੇ ਹਰੇ
ਦੂਰੀ ਦੇ ਕਾਰਨ ਉਹ ਕਈ ਸਾਡੀਆਂ ਜਥੇਬੰਦੀਆਂ ਅਸੀਂ ਦੇਖ ਰਹੇ ਹਾਂ ਹੋਰ ਹੀ ਕਿਧਰੇ ਤੁਰੀਆਂ ਫਿਰਦੀਆਂ ਨੇ। ਸਾਡੇ ਕਿੱਡੇ ਕਿੱਡੇ ਮੁੱਦੇ ਨੇ, ਬੰਦੀ ਸਿੰਘਾਂ ਦਾ ਮੁੱਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਸਰਕਾਰਾਂ ਟਾਰਗੇਟ ਕਰਦੀਆਂ ਰਹੀਆਂ ਨੇ ਸਾਨੂੰ ਹੁਣ ਤੱਕ। ਉਹ ਕਹਿੰਦਾ ਮੈਨੂੰ ਵੋਟਾਂ ਪਾ ਦਿਓ, ਮੈਂ ਤੁਹਾਨੂੰ ਮਤਲਬ ਇਨਸਾਫ ਦੇਊਂਗਾ। ਉਹ ਕਹਿੰਦਾ ਮੈਨੂੰ ਵੋਟਾਂ ਪਾ ਦਿਓ, ਮੈਂ ਤੁਹਾਨੂੰ ਇਨਸਾਫ ਦੇਊਂਗਾ। ਸਾਡਾ ਗੁਰੂ ਤੇ ਸਾਡੇ ਸਿੱਖ ਇਹ ਲੋਕਾਂ ਨੇ, ਸਿਆਸਤੀ ਲੋਕਾਂ ਨੇ, ਗੁੰਡੇ ਲੋਕਾਂ ਨੇ ਮਤਲਬ ਸਾਡੇ ਮਤਲਬ ਟਾਰਗੇਟ ਬਣਾ ਰੱਖਿਆ ਸਾਡੇ ਗੁਰੂਆਂ ਨੂੰ ਤੇ ਸਾਡੇ ਬੰਦੀ ਸਿੰਘਾਂ ਨੂੰ, ਤੇ ਇਹਨਾਂ ਦਾ ਪੱਲੇ ਕੁਝ ਨਹੀਂ ਹੈ। ਸਾਨੂੰ ਕਾਲ ਦਿੱਤੀ ਸੀ ਵੀ ਅਸੀਂ ਉੱਥੇ ਜਾਵਾਂਗੇ, ਦਿੱਲੀ ਜਾਵਾਂਗੇ ਤੇ ਉੱਥੇ ਦਿੱਲੀ ਜਾ ਕੇ ਰਹਾਂਗੇ, ਤੜਕੇ ਨੂੰ ਮੈਮੋਰੈਂਡਮ ਦੇਵਾਂਗੇ, ਪਰ ਇੱਥੇ ਆ ਕੇ ਕੁਝ ਸਾਡੇ ਸਾਹਮਣੇ ਕੁਝ ਹੋਰ ਹੋ ਗਿਆ।
ਪਰ ਅਗਲੇ ਪਾਸੇ ਬੈਰੀਕੇਡਿੰਗ ਆ, ਮੈਂ ਵੇਖ ਕੇ ਆਇਆ ਜੀ, ਦੋਵੇਂ ਪਾਸੇ ਦੇ ਰਸਤੇ ਬੰਦ ਆ, ਬੈਰੀਕੇਡਿੰਗ ਹੋਈ ਆ, ਵਾਟਰ ਕੈਨਨ ਦੀਆਂ ਗੱਡੀਆਂ ਉੱਥੇ ਖਲੋਤੀਆਂ ਹੈਗੀਆਂ ਵਾ, ਭਾਰੀ ਪੁਲਿਸ ਪ੍ਰਸ਼ਾਸਨ ਆ। ਅਗਲੇ ਪਾਸਿਓਂ ਪੱਥਰ ਦੇ ਵੱਡੇ ਵੱਡੇ ਉਹ ਮਤਲਬ ਕਿ ਪੱਥਰ ਪਿਆ ਹੋਇਆ ਵਾ, ਜਿੱਥੋਂ ਤੁਸੀਂ ਲੰਘ ਨਹੀਂ ਸਕਦੇ ਅਗਲੇ ਪਾਸੇ। ਕੀ ਲੱਗਦਾ ਤੁਹਾਨੂੰ, ਅੱਗੇ ਲੰਘਣ ਦੇਣਾ ਸੀ ਇਸ ਤਰ੍ਹਾਂ?
ਸਾਨੂੰ ਇਹ ਲੱਗਦਾ ਵੀ ਜੇ ਅਸੀਂ ਲੰਘਣ ਤੇ ਆਈਏ ਤਾਂ ਅਸੀਂ ਉਤੋਂ ਗੁਰੂ ਸਾਹਿਬ ਨੇ ਸਾਤੋਂ ਕੁਛ ਲੁਕੋ ਕੇ ਨਹੀਂ ਰੱਖਿਆ, ਅਸੀਂ ਉੱਤੋਂ ਦੀ ਵੀ ਉੱਡ ਕੇ ਜਾ ਸਕਦੇ ਹਾਂ, ਪਰ ਸਾਡੇ ਅੰਦਰੋਂ ਇਰਾਦੇ ਨਹੀਂ ਆਏ। ਸਾਡੇ ਕੁਛ ਕੁ ਬੰਦਿਆਂ ਦੇ ਇਰਾਦੇ ਨੇ, ਪਰ ਜੇ ਬੰਦਿਆਂ ਦੇ ਇਰਾਦੇ ਹੋਣ ਸਾਡੇ ਮੂਹਰੇ ਬੈਰੀ ਬੂਰੀ ਗੇਟ ਕੁਛ ਨਹੀਂ ਕਰਦੇ। ਆ ਪਹਿਲਾਂ ਮਤਲਬ ਚੰਡੀਗੜ੍ਹ ਕੀ ਕੀਤਾ, ਉਦੋਂ ਪਹਿਲਾਂ ਦਿੱਲੀ ਕੀ ਕੀਤਾ, ਪਰ ਅੰਦਰੋਂ ਹਲੇ ਇਰਾਦਾ ਨਹੀਂ ਬਣਿਆ ਸਾਡੇ ਲੋਕਾਂ ਦਾ, ਮਤਲਬ ਹਲੇ ਸਾਡੇ ਗੁਰੂ ਨੂੰ ਗੁਰੂ ਇਹ ਨਹੀਂ ਸਮਝ ਰਹੇ।
ਧੰਨਵਾਦ ਬਾਬਾ ਜੀ। ਬਾਬਾ ਜੀ ਦਾ ਰੋਸ ਵੀ ਆ ਤੇ ਰੰਜ ਵੀ ਆ, ਕਹਿੰਦੇ ਕਾਲ ਦਿੱਤੀ ਸੀ ਅਗਲੇ ਪਾਸੇ ਜਾਣ ਦੀ, ਇੱਥੇ ਰੁਕ ਚੁੱਕੇ ਆ। ਕਿਹਾ ਜਾ ਰਿਹਾ ਕਿ ਡੈਲੀਗੇਟ ਦਿੱਲੀ ਤੋਂ ਪਹੁੰਚਿਆ ਵਾ, ਉੱਤੇ ਵੀ ਇੱਕ ਸਵਾਲ ਖੜੇ ਕੀਤੇ ਆ ਕਿ ਜੇ ਡੈਲੀਗੇਟ ਪਹੁੰਚਿਆ ਵਾ, ਕੌਣ ਸੀ, ਕਦੋਂ ਪਹੁੰਚਿਆ ਵਾ, ਕੌਣ ਪਹੁੰਚਿਆ ਵਾ, ਇਹਦੇ ਵਾਸਤੇ ਬਾਬਾ ਰਾਜਾ ਰਾਜ ਸਿੰਘ ਨੇ ਸਵਾਲ ਖੜੇ ਕੀਤੇ। ਦੇਖਦੇ ਹਾਂ ਅਗਲੀ ਰੂਪਰੇਖਾ ਕੀ ਹੋਊਗੀ ਕੌਮੀ ਇਨਸਾਫ ਮੋਰਚੇ ਦੀ, ਕਿਸ ਕੌਮੀ ਇਨਸਾਫ ਮੋਰਚੇ ਦੇ ਆਗੂ ਸਾਹਿਬਾਨ ਤੇ ਨਾਲ ਜੇ ਆਪਾਂ ਕਿਸਾਨ ਜਥੇਬੰਦੀ ਦੀ ਗੱਲ ਕਰਦੇ ਹਾਂ, ਉਹ ਇਕੱਠੇ ਬੈਠਣਗੇ, ਡੈਲੀਗੇਟ ਤੋਂ ਬਾਅਦ ਦੇ ਵਿੱਚ ਕੀ ਰਣਨੀਤੀ ਉਲੀਕੀ ਜਾਂਦੀ ਆ। ਪਰ ਜੇ ਇਸ ਲੋਕੇਸ਼ਨ ਦੀ ਗੱਲ ਕਰਦੇ ਆ, ਸ਼ੰਭੂ ਉਹੀ ਲੋਕੇਸ਼ਨ ਆ ਜਿੱਥੇ ਪਹਿਲੋਂ ਮੋਰਚਾ ਸਟਾਰਟ ਹੋਇਆ ਸੀ। ਇਸ ਲੋਕੇਸ਼ਨ ਤੋਂ ਦੀਪ ਨੇ ਮੋਰਚਾ ਅੱਗੇ ਤੋਰਿਆ ਸੀ ਤੇ ਦੀਪ ਨੇ ਮੋਰਚੇ ਦੀ ਅਗਵਾਈ ਕੀਤੀ ਤੇ ਦਿੱਲੀ ਤੱਕ ਨੌਜਵਾਨੀ ਕਾਫਲਾ, ਦੀਪ ਹੋਵੇ, ਲੱਖਾ ਸਿਧਾਣਾ ਹੋਵੇ, ਹੋਰ ਨੌਜਵਾਨੀ ਕਾਫਲਾ ਕਿਸਾਨ ਆਗੂਆਂ ਨੂੰ ਲੈ ਕੇ ਉੱਥੇ ਪਹੁੰਚ ਹੋਇਆ। ਦੂਜੀ ਵਾਰ ਇੱਥੋਂ ਹੀ ਫਿਰ ਮੋਰਚੇ ਦੀ ਆਰੰਭਤਾ ਹੋਈ, ਖਨੌਰੀ ਤੇ ਸ਼ੰਭੂ ਅਗਲੇ ਪਾਸੇ ਟੱਪਣ ਨਹੀਂ ਦਿੱਤਾ ਗਿਆ, ਫਿਰ ਮੋਰਚਾ ਇੱਥੇ ਸਟਾਰਟ ਹੋਇਆ। ਅੱਜ ਕੌਮੀ ਇਨਸਾਫ ਮੋਰਚੇ ਦੀ ਕਾਲ ਸੀ ਤੇ ਕੌਮੀ ਇਨਸਾਫ ਮੋਰਚੇ ਦੀ ਕਾਲ ਤੋਂ ਪਹਿਲੋਂ ਅਗਲੇ ਪਾਸੇ ਬੈਰੀਕੇਡਿੰਗ ਹੋ ਚੁੱਕੀ ਆ, ਉਸ ਬੈਰੀਕੇਡ ਤੋਂ ਅੱਗੇ ਨਹੀਂ ਵਧਿਆ ਜਾਣਾ। ਇਹ ਵੇਖ ਕੇ ਸ਼ਾਇਦ ਜਿਹੜੀ ਮੋਰਚੇ ਦੀ ਸ਼ੁਰੂਆਤ ਸੀ ਇੱਕ ਵਾਰੀ ਇੱਥੇ ਹੋ ਚੁੱਕੀ ਆ, ਗੱਲਬਾਤ ਹੋ ਰਹੀ ਆ, ਰਣਨੀਤੀ ਕਿਉਂ ਲਿਖੀ ਜਾਂਦੀ ਆ ਇਹ ਵੇਖਦੇ ਆ ਥੋੜੀ ਦੇਰ ਤੱਕ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਕੋਸ਼ਿਸ਼ ਹੋਊਗੀ ਕਿ ਪਲ ਪਲ ਦੀ ਅਪਡੇਟ ਤੇ ਅਗਲੀ ਰਣਨੀਤੀ ਕੀ ਆ ਉਹ ਵੀ ਤੁਹਾਨੂੰ ਜਾਣੂ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।